ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕੋਈ ਵੀ ਵੀਡੀਓ ਦਾ ਫਾਇਦਾ ਲੈ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਲਿਖਿਆ ਹੋਇਆ ਵੀ ਇਹ ਤਿੰਨ ਚੀਜ਼ਾਂ ਤੁਹਾਡੀ ਜ਼ਿੰਦਗੀ ਵਿੱਚ ਹੋਣੀਆਂ ਬਹੁਤ ਜ਼ਰੂਰੀ ਨੇ, ਔਖੇ ਟਾਈਮ ਵਿੱਚ ਕੰਮ ਆਉਂਦੀਆਂ ਨੇ, ਹਨਾ। ਕੋਈ ਜ਼ਿਆਦਾ ਵੱਡੀਆਂ ਚੀਜ਼ਾਂ ਵੀ ਨਹੀਂ ਹੈਗੀਆਂ, ਛੋਟੀਆਂ ਜਿਹੀਆਂ ਚੀਜ਼ਾਂ ਨੇ। ਤਿੰਨ ਗੱਲਾਂ ਦੱਸੂਗਾ ਕਿਉਂਕਿ ਪਤਾ ਨਹੀਂ ਹੁੰਦਾ ਇਨਸਾਨ ਦੇ ਉੱਤੇ, ਬੰਦੇ ਦੇ ਉੱਤੇ ਕਦੋਂ ਮਾੜਾ ਟਾਈਮ ਆ ਜਾਏ। ਰੱਬ ਕਰਕੇ ਕਿਸੇ ਤੇ ਨਾ ਆਵੇ, ਪਰ ਪਤਾ ਨਹੀਂ ਹੁੰਦਾ ਸਮੇਂ ਦਾ, ਹਨਾ। ਸੋ ਇਹ ਜਿਹੜੀਆਂ ਤਿੰਨ ਚੀਜ਼ਾਂ ਜਿਨ੍ਹਾਂ ਬਾਰੇ ਆਪਾਂ ਡਿਸਕਸ ਕਰਾਂਗੇ, ਇਹ ਜ਼ਿੰਦਗੀ 'ਚ ਹੋਣੀਆਂ ਬਹੁਤ ਜ਼ਰੂਰੀ ਨੇ। ਇਹਨੂੰ ਆਪਣੀ ਇਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਪੱਕਾ ਕਰ ਲਓ, ਠੀਕ ਹੈ ਜੀ। ਔਖੇ ਹੋਵੋ, ਸੌਖੇ ਹੋਵੋ, ਪੱਕਾ ਕਰ ਲਓ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਤੁਸੀਂ ਜੋ ਵੀ ਕਮਾਉਂਦੇ ਹੋ, ਤੁਹਾਡਾ ਜੋ ਵੀ ਇਨਕਮ ਸੋਰਸ ਆ, ਚਾਹੇ ਤੁਸੀਂ ਥੋੜਾ ਕਮਾਉਂਦੇ ਹੋ, ਚਾਹੇ ਤੁਸੀਂ ਬਹੁਤਾ ਕਮਾਉਂਦੇ ਹੋ, ਹਨਾ, ਚਾਹੇ ਵੀਹ ਹਜ਼ਾਰ ਕਮਾਉਂਦੇ ਹੋ ਮੰਥਲੀ, ਚਾਹੇ ਪੰਜਾਹ ਹਜ਼ਾਰ ਕਮਾਉਂਦੇ ਹੋ, ਕੋਸ਼ਿਸ਼ ਕਰੋ ਉਸ ਇਨਕਮ ਦਾ ਘੱਟੋ ਘੱਟ ਪੰਦਰਾਂ ਤੋਂ ਵੀਹ ਪਰਸੈਂਟ ਹਿੱਸਾ ਜੋ ਵੀ ਤੁਸੀਂ ਕਮਾਉਂਦੇ ਹੋ, ਉਹ ਸੇਵ ਜ਼ਰੂਰ ਕਰਿਆ ਕਰੋ ਦੋਸਤੋ, ਕਿਉਂਕਿ ਇਸ ਸਮੇਂ ਦਾ ਕੁਝ ਨਹੀਂ ਪਤਾ ਹੁੰਦਾ, ਹਨਾ। ਸਮਾਂ ਸਮਾਂ ਦਾ ਉਤਾਰ ਚੜਾਅ ਹੁੰਦਾ ਰਹਿੰਦਾ। ਰੱਬ ਨਾ ਕਰੇ ਕੱਲ੍ਹ ਨੂੰ ਜੇ ਤੁਸੀਂ ਮੰਨ ਲਓ ਕੋਈ ਜੌਬ ਕਰਦੇ ਹੋ, ਤੁਹਾਡੀ ਜੌਬ ਨਾ ਰਵੇ, ਹਨਾ, ਕਿਸੇ ਕਾਰਨ ਕਰਕੇ, ਹਨਾ, ਸੌ ਗੱਲਾਂ ਹੋ ਜਾਂਦੀਆਂ ਨੇ, ਹਨਾ, ਤੇ ਉਸ ਟਾਈਮ ਤੇ ਤੁਹਾਡੇ ਕੋਲ ਸੇਵਿੰਗ ਹੋਣੀ ਬਹੁਤ ਜ਼ਰੂਰੀ ਹੈ ਕਿਉਂਕਿ ਜੋਬ ਲੱਭਣ ਨੂੰ ਸਮਾਂ ਲੱਗ ਜਾਂਦਾ, ਕਈ ਵਾਰੀ ਜਲਦੀ ਜੋਬ ਨਹੀਂ ਮਿਲਦੀ ਹੈਗੀ, ਠੀਕ ਹੈ ਜੀ। ਇੱਕ ਤਾਂ ਇਹ ਚੀਜ਼ ਵੀ ਜੋ ਵੀ ਤੁਸੀਂ ਕਮਾਉਣੇ ਹੋ ਉਹਦਾ ਪੰਦਰਾਂ ਤੋਂ ਵੀਹ ਪਰਸੈਂਟ ਹਰ ਇੱਕ ਹਰੇਕ ਮਹੀਨੇ ਸੇਵ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਦੂਜੇ ਨੰਬਰ ਤੇ ਮੈਂ ਗੱਲ ਕਹੂੰਗਾ ਜੀ, ਇੱਕ ਮੈਡੀਕਲ ਪਾਲਿਸੀ ਹਰੇਕ ਇਨਸਾਨ ਨੂੰ ਲੈਣੀ ਚਾਹੀਦੀ ਆ, ਕਿਉਂਕਿ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਤਾਂ ਹਸਪਤਾਲਾਂ ਦੇ ਵਿੱਚ ਇੰਨਾ ਜ਼ਿਆਦਾ ਖਰਚਾ ਹੋ ਜਾਂਦਾ ਹੈ, ਹਨਾ, ਕਿ ਸਾਡੀ ਜੋ ਵੀ ਸੇਵਿੰਗ ਹੁੰਦੀ ਆ ਉਹ ਸਾਰੀ ਲੱਗ ਜਾਂਦੀ ਹੈ। ਇਸ ਲਈ ਕੋਸ਼ਿਸ਼ ਕਰੋ ਵੀ ਜ਼ਿਆਦਾ ਵੱਡੀ ਨਾ ਸਹੀ, ਛੋਟੀ ਤੋਂ ਛੋਟੀ ਮੈਡੀਕਲ ਪਾਲਿਸੀ ਲੈ ਲਓ। ਆਨਲਾਈਨ ਬਹੁਤ ਮਿਲ ਜਾਂਦੀਆਂ, ਤਿੰਨ ਸਾਢੇ ਤਿੰਨ ਚਾਰ ਸੌ ਤੋਂ ਸ਼ੁਰੂ ਹੋ ਜਾਂਦੀਆਂ ਤੇ ਵੱਧ ਤਾਂ ਜਿੰਨੀ ਮਰਜ਼ੀ ਕਰ ਲਓ। ਯਾਨੀ ਕਿ ਸਹਿੰਦੀ ਸਹਿੰਦੀ ਆਪਣੀ ਇੱਕ ਹੈਲਥ ਇੰਸ਼ੋਰੈਂਸ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ, ਠੀਕ ਹੈ ਜੀ। ਇਹ ਸੀ ਦੂਜੇ ਨੰਬਰ ਤੇ। ਤੇ ਤੀਜੇ ਨੰਬਰ ਤੇ ਗੱਲ ਜਿਹੜੀ ਤੁਹਾਡੇ ਬਹੁਤ ਕੰਮ ਆ ਸਕਦੀ ਹੈ ਔਖੇ ਟਾਈਮ ਦੇ ਵਿੱਚ, ਉਹ ਹੈ ਜੀ ਇੱਕ ਜੋ ਵੀ ਤੁਸੀਂ ਬਿਜ਼ਨਸ ਕਰਦੇ ਹੋ, ਜੋਬ ਕਰਦੇ ਹੋ ਜਾਂ ਤੁਹਾਡੀ ਕੋਈ ਸ਼ੋਪ ਆ, ਹਨਾ, ਉਹ ਤੋਂ ਬਿਨਾਂ ਤੁਹਾਡਾ ਇੱਕ ਇਨਕਮ ਸੋਰਸ ਹੋਰ ਹੋਣਾ ਚਾਹੀਦਾ, ਚਾਹੇ ਛੋਟਾ ਜਿਹਾ ਹੀ ਹੋਵੇ, ਜਿੱਥੋਂ ਤੁਹਾਨੂੰ ਥੋੜੀ ਬਹੁਤੀ ਅਰਨਿੰਗ ਹੁੰਦੀ ਹੋਵੇ, ਠੀਕ ਹੈ ਜੀ। ਚਾਹੇ ਤੁਸੀਂ ਆਨਲਾਈਨ ਕੋਈ ਕੰਮ ਕਰ ਲਓ, ਆਨਲਾਈਨ ਬਹੁਤ ਕੰਮ ਚੱਲਦੇ ਆ, ਜਾਂ ਤੁਸੀਂ ਘਰੇ ਫ੍ਰੀ ਹੁੰਦੇ ਹੋ, ਹਨਾ, ਦੋ ਤਿੰਨ ਘੰਟੇ, ਉਸ ਟਾਈਮ ਪੀਰੀਅਡ ਦੇ ਵਿੱਚ ਵੀ ਕੋਈ ਨਾ ਕੋਈ ਕੰਮ ਕਰ ਸਕਦੇ ਹੋ। ਯਾਨੀ ਕਿ ਇੱਕ ਸਾਈਡ ਇਨਕਮ ਸੋਰਸ ਜ਼ਰੂਰ ਬਣਾਓ, ਜਿਹੜਾ ਕਿ ਔਖੇ ਵੇਲੇ, ਜਿੱਦਾਂ ਕਿ ਕਈ ਵਾਰੀ ਜਿੱਦਾਂ ਲੋਕਡਾਊਨ ਵਗੈਰਾ ਹੋ ਜਾਂਦਾ, ਇਦਾਂ ਦੀ ਕੋਈ ਪ੍ਰੋਬਲਮ ਆ ਜੇ, ਹਨਾ, ਤਾਂ ਸਾਡੇ ਕੋਲ ਇਨਕਮ ਦਾ ਸੋਰਸ ਹੋਣਾ ਚਾਹੀਦਾ, ਠੀਕ ਹੈ। ਅਸੀਂ ਘਰ ਬੈਠੇ ਵੀ ਉਹ ਕੰਮ ਕਰਦੇ ਹਾਂ, ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਨੂੰ ਆਪਣੀ ਲਾਈਫ ਵਿੱਚ ਪੱਕਾ ਕਰ ਲਓ, ਹਰੇਕ ਇਨਸਾਨ ਨੂੰ ਕਰਨੀ ਚਾਹੀਦੀ ਹੈ, ਚਾਹੇ ਉਹ ਘੱਟ ਕਮਾਉਂਦਾ ਜਾਂ ਵੱਧ ਕਮਾਉਂਦਾ ਜਾਂ ਜਿੱਦਾਂ ਵੀ ਆ, ਹਨਾ, ਜਿਹੜੀ ਵੀ ਕੈਟਾਗਰੀ ਦਾ ਹੈਗਾ ਬੰਦਾ। ਇਹ ਤਿੰਨ ਚੀਜ਼ਾਂ ਨੂੰ ਆਪਣੀ ਲਾਈਫ 'ਚ ਪੱਕਾ ਕਰੋ, ਇਹ ਔਖੇ ਟਾਈਮ ਤੇ ਬਹੁਤ ਕੰਮ ਦਿੰਦੀਆਂ ਨੇ, ਬਹੁਤ ਸਾਥ ਆਉਂਦੀਆਂ ਨੇ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।